Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿਨਾਮ ਸ੍ਰੀ waheguru ਜੀ। ਸ਼ਲੋਕ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਸਤਿਗੁਰ ਨੇ ਗਿਆਨ ਦਾ ਸੁਰਮਾ ਬਖਸ਼ਿਆ ਹੈ, ਉਸ ਦੇ ਅਗਿਆਨ ਹਨੇਰੇ ਦਾ ਨਾਸ ਹੋ ਜਾਂਦਾ ਹੈ। ਹਰਿ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਹੈ ਨਾਨਕ, ਅਕਾਲ ਪੁਰਖ ਦੀ ਮਿਹਰ ਨਾਲ ਗੁਰੂ ਨੂੰ ਮਿਲਿਆ ਹੈ, ਉਸ ਦੇ ਮਨ ਵਿੱਚ ਗਿਆਨ ਦਾ ਚਾਨਣ ਹੋ ਜਾਂਦਾ ਹੈ। ਅਸ਼ਟਪਦੀ। ਸਤ ਸੰਗ ਅੰਤਰ ਪ੍ਰਭ ਡੀਠਾ। ਗੁਰੂ ਦੀ ਸੰਗਤ ਵਿੱਚ ਆਪਣੇ ਅੰਦਰ ਅਕਾਲ ਪੁਰਖ ਨੂੰ ਵੇਖਿਆ ਹੈ। ਨਾਮ ਪ੍ਰਭ ਕਾ ਲਾਗਾ ਮੀਠਾ। ਉਸ ਨੂੰ ਪ੍ਰਭੂ ਦਾ ਨਾਮ ਪਿਆਰਾ ਲੱਗਣ ਲੱਗ ਪੈਂਦਾ ਹੈ। ਸਗਲ ਸਮਗਰੀ ਏਕਸ ਘਟ ਮਾਹੇ। ਜਗਤ ਦੇ ਸਾਰੇ ਪਦਾਰਥ ਉਸ ਨੂੰ ਇੱਕ ਪ੍ਰਭੂ ਵਿੱਚ ਹੀ ਲੀਨ ਦਿਸਦੇ ਹਨ। ਅਨਿਕ ਰੰਗ ਨਾਨਾ ਦ੍ਰਿਸ਼ਟਾਏ। ਅਨੇਕ ਕਿਸਮਾਂ ਦੇ ਰੰਗ ਤਮਾਸ਼ੇ ਨਿਕਲੇ ਹੋਏ ਦਿਸਦੇ ਹਨ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ। ਉਸ ਮਨੁੱਖ ਦੇ ਸਰੀਰ ਵਿੱਚ ਪ੍ਰਭੂ ਦੇ ਉਸ ਨਾਮ ਦਾ ਟਿਕਾਣਾ ਹੋ ਜਾਂਦਾ ਹੈ। ਦੇਹੀ ਮਹਿ ਇਸ ਕਾ ਬਿਸ਼ਰਾਮ। ਜੋ ਨੌ ਹੀ ਖਜ਼ਾਨਿਆਂ ਦੇ ਤੁੱਲ ਹੈ ਤੇ ਅੰਮ੍ਰਿਤ ਹੈ। ਸੁਨ ਸਮਾਧ ਅਹਨਤ ਤੈ ਨਾਦ। ਉਸ ਮਨੁੱਖ ਦੇ ਅੰਦਰ ਅਫਰ ਸੁਰਤ ਜੁੜੀ ਰਹਿੰਦੀ ਹੈ। ਕਹਿ ਨ ਜਾਈ ਅਚਰਜ ਬਿਸਮਾਦ। ਅਜਿਹਾ ਅਚਰਜ ਇੱਕ ਰਸ ਰਾਗ ਜਿਸ ਦਾ ਬਿਆਨ ਨਹੀਂ ਹੋ ਸਕਦਾ। ਤਿਨ ਦੇਖਿਆ ਜਿਸ ਆਪ ਦਿਖਾਏ। ਇਹ ਉਹ ਮਨੁੱਖ ਨੇ ਵੇਖਿਆ ਜਿਸ ਨੂੰ ਪ੍ਰਭੂ ਆਪ ਵਿਖਾਉਂਦਾ ਹੈ। ਨਾਨਕ ਤਿਸ ਜਨ ਸੋਝੀ ਪਾਏ। ਹੈ ਨਾਨਕ, ਉਸ ਮਨੁੱਖ ਨੂੰ ਬੜਾ ਆਨੰਦ ਦੀ ਸਮਝ ਬਖਸ਼ਦਾ ਹੈ। ਸੋ ਅੰਤਰ ਸੋ ਬਾਹਿਰ ਅਨੰਤ। ਉਹ ਬੇਅੰਤ ਹੀ ਅੰਦਰ ਤੇ ਬਾਹਰ ਹੈ। ਘਟ ਘਟ ਵਿਆਪ ਰਿਹਾ ਭਗਵੰਤ। ਉਹ ਭਗਵਾਨ ਹਰ ਸਰੀਰ ਵਿੱਚ ਵਰਤ ਰਿਹਾ ਹੈ। ਧਰਨ ਮਹਿ ਆਕਾਸ਼ ਪਇਆਲ। ਧਰਤੀ, ਆਕਾਸ਼ ਤੇ ਪਤਾਲ ਵਿੱਚ ਹੈ। ਸਰਬ ਲੋਕ ਪੂਰਨ ਪ੍ਰਤਪਾਲ। ਸਾਰੇ ਭਵਨਾਂ ਵਿੱਚ ਮੌਜੂਦ ਹੈ ਤੇ ਸਭ ਦੀ ਪਾਲਣਾ ਕਰਦਾ ਹੈ। ਬਨ ਤਨ ਪਰਬਤ ਹੈ ਪਾਰਬ੍ਰਹਮ। ਉਹ ਪਾਰਬ੍ਰਹਮ ਜੰਗਲ ਵਿੱਚ ਹੈ, ਘਾਹ ਵਿੱਚ ਹੈ ਤੇ ਪਰਬਤ ਵਿੱਚ ਹੈ। ਜੈਸੀ ਆਗਿਆ ਤੈਸਾ ਕਰਮ। ਜਿਹੋ ਜਿਹਾ ਉਹ ਹੁਕਮ ਕਰਦਾ ਹੈ, ਉਹੋ ਜਿਹਾ ਜੀਵ ਕੰਮ ਕਰਦਾ ਹੈ। ਪਵਨ ਪਾਣੀ ਬਸੰਤਰ ਮਾਹਿ। ਉਹ ਹਵਾ, ਪਾਣੀ ਤੇ ਅੱਗ ਵਿੱਚ ਹੈ। ਚਾਰ ਕੁੰਟ ਦਹ ਦਿਸੇ ਸਮਾਏ। ਚੌਂ ਨੁੱਕਰਾਂ ਦੇ ਦਸੀਂ ਪਾਸੀਂ ਸਮਾਇਆ ਹੈ। ਤਿਸ ਤੇ ਭਿੰਨ ਨਾਹੀ ਕੋ ਠਾਉ। ਉਸ ਤੋਂ ਵੱਖਰੀ ਕੋਈ ਥਾਂ ਨਹੀਂ। ਗੁਰ ਪ੍ਰਸਾਦਿ ਨਾਨਕ ਸੁਖ ਪਾਉ। ਹੈ ਨਾਨਕ, ਆਨੰਦ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਵੇਦ ਪੁਰਾਨ ਸਿਮਰਤ ਮੈਂ ਦੇਖ। ਵੇਦਾਂ ਵਿੱਚ, ਪੁਰਾਣਾਂ ਵਿੱਚ, ਸਿਮਰਤੀਆਂ ਵਿੱਚ ਤੱਕੋ। ਸਸੀਅਰ ਸੂਰ ਨਖਰਤ ਮੈਂ ਏਕ। ਚੰਦਰਮਾ, ਸੂਰਜ, ਤਾਰਿਆਂ ਵਿੱਚ ਵੀ ਇੱਕ ਉਹੀ ਹੈ। ਬਾਣੀ ਪ੍ਰਭ ਕੀ ਸਭ ਕੋ ਬੋਲੇ। ਹਰੇਕ ਜੀਵ ਅਕਾਲ ਪੁਰਖ ਦੀ ਹੀ ਬੋਲੀ ਬੋਲਦਾ ਹੈ। ਆਪ ਅਡੋਲ ਨਾ ਕਬਹੁ ਡੋਲੇ। ਉਹ ਆਪ ਅਡੋਲ ਹੈ, ਕਦੇ ਡੋਲਦਾ ਨਹੀਂ। ਸਰਬ ਕਲਾ ਕਰ ਖੇਲੇ ਖੇਲ। ਸਾਰੀਆਂ ਤਾਕਤਾਂ ਰਚ ਕੇ ਖੇਡਾਂ ਖੇਡ ਰਿਹਾ ਹੈ। ਮੋਲ ਨ ਪਾਈਐ ਗੁਣ ਅਮੋਲ। ਕਿਸੇ ਮੁੱਲ ਤੋਂ ਨਹੀਂ ਮਿਲਦਾ, ਕਿਉਂਕਿ ਅਮੋਲਕ ਗੁਣਾਂ ਵਾਲਾ ਹੈ। ਸਰਬ ਜੋਤ ਮਹਿ ਜਾ ਕੀ ਜੋਤ। ਜਿਸ ਪ੍ਰਭੂ ਦੀ ਜੋਤ ਸਾਰੀਆਂ ਜੋਤਾਂ ਵਿੱਚ ਜਗ ਰਹੀ ਹੈ। ਧਾਰਿਓ ਸੁਆਮੀ ਉਤ ਪੋਤ। ਉਹ ਮਾਲਕ ਤਾਣੇ ਪੇਟੇ ਵਾਂਗ ਸਭ ਨੂੰ ਆਸਰਾ ਦੇ ਰਿਹਾ ਹੈ। ਗੁਰ ਪ੍ਰਸਾਦਿ ਭਰਮ ਕਾ ਨਾਸ। ਗੁਰੂ ਦੀ ਕਿਰਪਾ ਨਾਲ ਭਰਮ ਦਾ ਨਾਸ ਹੋਇਆ ਹੈ। ਨਾਨਕ ਤਿਨ ਮਹਿ ਇਹ ਵਿਸਾਸ। ਹੈ ਨਾਨਕ, ਉਹਨਾਂ ਦਾ ਇਹ ਭਰੋਸਾ ਹੈ। ਸੰਤ ਜਨਾਂ ਕਾ ਪੇਖਣ ਸਭ ਬ੍ਰਹਮ। ਸੰਤ ਜਨ ਹਰ ਥਾਂ ਅਕਾਲ ਪੁਰਖ ਨੂੰ ਵੇਖਦੇ ਹਨ। ਸੰਤ ਜਨਾਂ ਕੇ ਹਿਰਦੇ ਸਭ ਧਰਮ।
ਉਹਨਾਂ ਦੇ ਹਿਰਦੇ ਵਿੱਚ ਸਾਰੇ ਖਿਆਲ ਧਰਮ ਦੇ ਹੀ ਉੱਠਦੇ ਹਨ। ਸੰਤ ਜਨਾਹ ਸੁਣਿਓ ਸਭ ਬਚਨ, ਸੰਤ ਜਨ ਭਲੇ ਬਚਨ ਹੀ ਸੁਣਦੇ ਹਨ। ਸਰਬ ਵਿਆਪੀ ਰਾਮ ਸੰਗ ਰਚਨ, ਸਭ ਥਾਈਂ ਵਿਆਪਕ ਅਕਾਲ ਪੁਰਖ ਨਾਲ ਜੁੜੇ ਰਹਿੰਦੇ ਹਨ। ਜਿਨ ਜਾਤਾ ਤਿਸ ਕੀ ਇਹ ਰਹਿਤ, ਜਿਸ ਜਿਸ ਸੰਤ ਜਨ ਨੇ ਜਾਣ ਲਿਆ ਹੈ, ਉਸ ਦੀ ਰਹਿਣੀ ਵੀ ਇਹੋ ਹੋ ਜਾਂਦੀ ਹੈ। ਸਤ ਬਚਨ ਸਾਧੂ ਸਭ ਕਹਿਤ, ਸੰਤ ਜਨ ਸਦਾ ਸੱਚੇ ਬਚਨ ਬੋਲਦਾ ਹੈ। ਜੋ ਜੋ ਹੋਏ ਸੋਈ ਸੁਖ ਮਾਣੇ, ਜੋ ਕੁਝ ਹੁੰਦਾ ਹੈ ਉਸ ਨੂੰ ਸੁਖ ਮੰਨਦਾ ਮੰਨਦਾ ਹੈ। ਕਰਨ ਕਰਾਵਣ ਪ੍ਰਭ ਜਾਣੇ, ਕਰਨ ਕਰਾਵਣ ਹਾਰ ਪ੍ਰਭ ਜਾਣੇ, ਸਭ ਕੰਮ ਕਰਨ ਵਾਲਾ ਤੇ ਕਰਾਉਣ ਵਾਲਾ ਵੀ ਪ੍ਰਭੂ ਆ ਪ੍ਰਭੂ ਹੀ ਜਾਣਦਾ ਹੈ। ਅੰਤਰ ਬਸੇ ਬਾਹਰੇ ਵੀ ਉਹੀ, ਅੰਦਰ ਬਾਹਰ ਸਭ ਥਾਂ ਉਹੀ ਪ੍ਰਭੂ ਵਸਦਾ ਹੈ। ਨਾਨਕ ਦਰਸ਼ਨ ਦੇਖ ਸਭ ਮੋਹੀ, ਹੈ ਨਾਨਕ, ਦਰਸ਼ਨ ਕਰਕੇ ਸਾਰੀ ਸ੍ਰਿਸ਼ਟੀ ਮਸਤ ਹੋ ਜਾਂਦੀ ਹੈ। ਆਪ ਸੱਤ ਕੀਆ ਸਭ ਸੱਤ, ਉਹ ਆਪ ਸੱਚਾ ਹੈ ਤੇ ਸਭ ਸੱਚ ਹੀ ਕੀਤਾ ਹੈ। ਤਿਸ ਪ੍ਰਭ ਤੇ ਸਗਲੀ ਉਤਪਤ, ਉਸ ਪ੍ਰਭੂ ਤੋਂ ਸਾਰੀ ਉਤਪਤੀ ਹੋਈ ਹੈ। ਤਿਸ ਭਾਵੇ ਤਾ ਕਰੇ ਵਿਸਥਾਰ, ਜੇ ਉਸ ਦੀ ਰਜ਼ਾ ਹੋਵੇ ਤਾਂ ਜਗਤ ਦਾ ਪਸਾਰਾ ਕਰ ਦਿੰਦਾ ਹੈ। ਤਿਸ ਭਾਵੇ ਤਾਂ ਏਕ ਓੰਕਾਰ, ਜੇ ਉਹ ਚਾਹੇ ਤਾਂ ਫਿਰ ਇੱਕ ਆਪ ਹੀ ਆਪ ਹੋ ਜਾਂਦਾ ਹੈ। ਅਨਿਕ ਕਲਾ ਲਖੀ ਨਹੀਂ ਜਾਏ, ਉਸ ਦੀਆਂ ਅਨੇਕਾਂ ਤਾਕਤਾਂ ਹਨ, ਕਿਸੇ ਦਾ ਬਿਆਨ ਨਹੀਂ ਹੋ ਸਕਦਾ। ਜਿਸ ਭਾਵੇ ਤਿਸ ਲਏ ਮਿਲਾਏ, ਜਿਸ ਉੱਤੇ ਟੁੱਟਦਾ ਹੈ ਉਸ ਨੂੰ ਆਪਣੇ ਨਾਮ ਉਸ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਕਵਣ ਨਿਫਟ ਕਵਣ ਕਹੀਐ ਦੂਰ, ਉਹ ਪ੍ਰਭ ਕਿੰਨਾ ਤੋਂ ਨੇੜੇ ਹੈ, ਕਿੰਨਾ ਤੋਂ ਦੂਰ ਕਿਹਾ ਜਾ ਸਕਦਾ ਹੈ। ਆਪੇ ਆਪ ਆਪ ਭਰਪੂਰ, ਉਸ ਪ੍ਰਭੂ ਆਪ ਹੀ ਸਭ ਥਾਈਂ ਮੌਜੂਦ ਹੈ। ਅੰਤਰਗਤ ਜਿਸ ਆਪ ਜਨਾਏ, ਜਿਸ ਮਨੁੱਖ ਨੂੰ ਪ੍ਰਭੂ ਆਪ ਅੰਦਰਲੀ ਉੱਚੀ ਅਵਸਥਾ ਵਿੱਚ ਸੁਲਝਾਉਂਦਾ ਹੈ। ਨਾਨਕ ਤਿਸ ਜਨ ਆਪ ਬੁਝਾਏ, ਹੈ ਨਾਨਕ, ਉਹ ਮਨੁੱਖ ਨੂੰ ਆਪੇ ਸਮਝ ਬਖਸ਼ਦਾ ਹੈ। ਸਰਬ ਭੂਤ ਆਪ ਵਰਤਾਰਾ, ਸਾਰੇ ਜੀਵਾਂ ਵਿੱਚ ਪ੍ਰਭੂ ਆਪ ਹੀ ਵਰਤ ਰਿਹਾ ਹੈ। ਸਰਬ ਨੈਣ ਆਪ ਪੇਖਣਹਾਰਾ, ਸਾਰੀਆਂ ਅੱਖਾਂ ਵਿੱਚ ਪ੍ਰਭੂ ਆਪ ਹੀ ਵੇਖ ਰਿਹਾ ਹੈ। ਸਗਲ ਸਮਗਰੀ ਜਾ ਕੈ ਤਣਾ, ਸਾਰੇ ਪਦਾਰਥ ਉਸ ਪ੍ਰਭੂ ਦਾ ਹੀ ਸਰੀਰ ਹਨ। ਆਪਨ ਜਸ ਆਪ ਹੀ ਸੁਣਾ, ਉਹ ਆਪਣੀ ਸੋਭਾ ਆਪ ਹੀ ਸੁਣ ਰਿਹਾ ਹੈ। ਆਵਣ ਜਾਣ ਇਕ ਖੇਲ ਬਣਾਇਆ, ਜੰਮਣਾ ਮਰਨਾ ਪ੍ਰਭੂ ਨੇ ਇੱਕ ਖੇਡ ਬਣਾਈ ਹੈ। ਆਗਿਆਕਾਰੀ ਕੀਨੀ ਮਾਇਆ, ਆਪਣੇ ਹੁਕਮ ਵਿੱਚ ਤੁਰਨ ਵਾਲੀ ਮਾਇਆ ਬਣਾ ਦਿੱਤੀ ਹੈ। ਸਭ ਕੋ ਮਧ ਅਲਪਤਰੋ ਰਹੇ, ਸਭਨਾਂ ਵਿੱਚ ਹੁੰਦਾ ਹੋਇਆ ਵੀ ਵੱਖਰਾ ਰਹਿੰਦਾ ਹੈ। ਜੋ ਕਿਛ ਕਰਨਾ ਸੋ ਜੋ ਕੁਝ ਕਹਿਣਾ ਸੋ ਆਪੇ ਕਹੇ, ਜੋ ਕਹਿਣਾ ਹੁੰਦਾ ਹੈ ਉਹ ਆਪ ਹੀ ਕਹਿੰਦਾ ਹੈ। ਆਗਾ ਆਗਿਆ ਆਵੇ ਆਗਿਆ ਜਾਏ, ਜੀਵ ਹੁਕਮ ਨਾਲ ਆਉਂਦਾ ਹੈ, ਹੁਕਮ ਨਾਲ ਜਾਂਦਾ ਹੈ। ਨਾਨਕ ਜਾ ਭਾਵੇ ਤਾ ਲਏ ਸਮਾਏ, ਹੈ ਨਾਨਕ, ਜੇ ਭਾਵੇ ਤਾਂ ਉਹ ਮਿਲਾ ਲੈਂਦਾ ਹੈ। ਇਸ ਤੇ ਹੋਈ ਸੋ ਨਾਹੀ ਬੁਰਾ, ਜੋ ਕੁਝ ਪ੍ਰਭੂ ਵੱਲੋਂ ਹੁੰਦਾ ਹੈ ਮਾੜਾ ਨਹੀਂ ਹੁੰਦਾ। ਉਰ ਕਹੇ ਕਿਛ ਕੀਨੋ ਕਰਾ, ਉਰ ਕਹੋ ਕੀਨੇ ਕੁਛ ਕਰਾ, ਪ੍ਰਭੂ ਤੋਂ ਬਿਨਾਂ ਦੱਸੇ ਕਿਸੇ ਤੋਂ ਕੁਝ ਕਰ ਦਿਖਾਇਆ ਹੈ। ਆਪ ਭਲਾ ਕਰਤੂਤ ਅਤਿ ਨੀਕੀ, ਪ੍ਰਭੂ ਆਪ ਚੰਗਾ ਹੈ, ਉਸਦਾ ਕੰਮ ਵੀ ਚੰਗਾ ਹੈ। ਆਪੇ ਜਾਣੇ ਆਪਣੇ ਜੀ ਕੀ, ਆਪਣੇ ਦਿਲ ਦੀ ਗੱਲ ਉਹ ਆਪ ਜਾਣਦਾ ਹੈ। ਆਪ ਸਾਚ ਧਾਰੀ ਸਭ ਸਾਚ, ਆਪ ਸੱਚ ਹੈ ਤੇ ਸਾਰੀ ਰਚਨਾ ਸੱਚ ਕੀਤੀ ਹੈ।
ਊਤ ਪੂਤ ਆਪਨ ਸੰਗ ਰਾਚ, ਥਾਣੇ ਪੇਟੇ ਵਾਂਗ ਆਪਣੇ ਨਾਲ ਮਿਲਿਆ ਹੈ। ਤਾ ਕੀ ਗਤਿ ਮਿਤਿ ਕਹੀ ਨ ਜਾਈ, ਉਸ ਦੀ ਹਾਲਤ ਮਿਣਤੀ ਕਹੀ ਨਹੀਂ ਜਾਂਦੀ। ਦੂਸਰੋ ਹੋਈ ਤਾ ਸੋਝੀ ਪਾਏ, ਜੋ ਦੂਜਾ ਉਹੋ ਜਿਹਾ ਹੋਵੇ ਤਾਂ ਸੋਝੀ ਪਾਵੇ। ਤਿਸ ਦਾ ਕੀਆ ਸਭ ਪ੍ਰਵਾਨ, ਉਸ ਦਾ ਕੀਤਾ ਸਭ ਪ੍ਰਵਾਨ ਹੁੰਦਾ ਹੈ। ਗੁਰ ਪ੍ਰਸਾਦਿ ਨਾਨਕ ਇਹ ਜਾਣ, ਹੈ ਨਾਨਕ, ਗੁਰੂ ਦੀ ਕਿਰਪਾ ਨਾਲ ਇਹ ਜਾਣ। ਜੋ ਜਾਣੈ ਤਿਸ ਸਦਾ ਸੁਖ ਹੋਏ, ਜੋ ਉਸ ਨੂੰ ਜਾਣਦਾ ਹੈ ਸਦਾ ਸੁਖੀ ਹੁੰਦਾ ਹੈ। ਆਪ ਮਿਲਾਇ ਲੈ ਪ੍ਰਭ ਸੋਏ, ਉਹ ਰੱਬ ਆਪਣੇ ਨਾਲ ਮੇਲ ਲੈਂਦਾ ਹੈ। ਉਹ ਧਨਵੰਤ ਕੁਲਵੰਤ ਪਤਿਵੰਤ, ਉਹ ਧਨ ਵਾਲਾ ਅਤੇ ਕੁਲ ਦੀ ਇੱਜ਼ਤ ਵਾਲਾ ਹੈ। ਜੀਵਨ ਮੁਕਤ ਜਿਸ ਹਿਰਦੈ ਭਗਵੰਤ, ਜੀਵਨ ਮੁਕਤ ਹੈ ਜਿਸ ਦੇ ਮਨ ਵਿੱਚ ਭਗਵਾਨ ਹੈ। ਧੰਨ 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 ਜਨ ਆਇਆ, ਉਸ ਦਾ ਆਉਣਾ ਤਿੰਨਾਂ ਕਾਲਾਂ ਵਿੱਚ ਤਰ ਜਾਂਦਾ ਹੈ। ਜਿਸ ਪ੍ਰਸਾਦਿ ਸਭ ਜਗਤ ਤਰਾਇਆ, ਜਿਸ ਦੀ ਕਿਰਪਾ ਨਾਲ ਜਹਾਨ ਤਰ ਜਾਂਦਾ ਹੈ। ਜਨ ਆਵਣ ਕਾ ਇਹ ਸਿਆਉ, ਭਗਤਾਂ ਦੇ ਆਉਣ ਨਾਲ ਇਹ ਸੁਆਦ ਹੈ। ਜਨ ਕੇ ਸੰਗ ਚਿਤਿ ਆਵੈ ਨਾਉ, ਭਗਤਾਂ ਦੇ ਨਾਲ ਨਾਮ ਮਨ ਵਿੱਚ ਵਸਦਾ ਹੈ। ਆਪ ਮੁਕਤ ਮੁਕਤ ਕਰੇ ਸੰਸਾਰ, ਉਹ ਆਪ ਮੁਕਤ ਹੈ, ਸਾਰੇ ਸੰਸਾਰ ਨੂੰ ਮੁਕਤ ਕਰਦਾ ਹੈ। ਨਾਨਕ ਤਿਸ ਜਨ ਕੋ ਸਦਾ ਨਮਸਕਾਰ ਹੈ, ਨਾਨਕ ਉਸ ਭਗਤ ਨੂੰ ਸਦਾ ਨਮਸਕਾਰ ਹੈ। ਸਤਿਨਾਮ ਸ਼੍ਰੀ waheguru ਜੀ। Sandhu gurbani channel ਤੇ ਗੁਰਬਾਣੀ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਾਧ ਸੰਗਤ ਜੀ, ਭੁੱਲ ਚੁੱਕ ਮੁਆਫ ਕਰਨਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।